ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਭੋਏ ਹਲਕੇ ਦੀ। ਤਸਵੀਰਾਂ ਨਾਲ ਦੀ ਸਕਰੀਨ ਤੇ ਦਿਖਾ ਰਿਹਾ। ਦੱਸ ਦਈਏ ਕਿ ਭੋਆ ਹਲਕੇ ਦੇ ਵਿੱਚ ਇੱਕ ਵਾਰ ਫਿਰ ਜਿਹੜਾ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਪਰਿਵਾਰ ਦੇ ਵਿੱਚ ਵਾਧਾ ਹੋਇਆ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਨਾਲ ਦੀ ਸਕਰੀਨ ਤੇ ਕਿ ਕਾਫੀ ਜਿਹੜੇ ਯੁਵਾ ਨੌਜਵਾਨ ਹੈਗੇ ਆ, ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਦੱਸ ਦਈਏ ਕਿ ਇਹਨਾਂ ਨੂੰ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਹੈ, ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਤੇ ਇਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਗਿਆ ਕਿ ਜਿਹੜਾ ਉਹਨਾਂ ਨੂੰ ਪਾਰਟੀ ਦੇ ਵਿੱਚ ਬਣਦਾ ਮਾਨ ਸਨਮਾਨ ਜ਼ਰੂਰ ਮਿਲੇਗਾ। ਦੂਸਰੇ ਪਾਸੇ ਜੇ ਗੱਲ ਕਰੀਏ ਕਿ ਇਹਨਾਂ ਵੱਲੋਂ ਪਾਰਟੀ ਜਿਹੜੀ ਆ ਆਮ ਆਦਮੀ ਪਾਰਟੀ ਕਿਉਂ ਛੱਡੀ ਗਈ ਹੈ, ਉਹਦੇ ਤੇ ਵੀ ਇਹਨਾਂ ਨੇ ਜਿਹੜਾ ਨੌਜਵਾਨਾਂ ਨੇ ਚਾਨਣਾ ਪਾਇਆ ਵੀ ਕਿਉਂ ਉਹਨਾਂ ਵੱਲੋਂ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਕਾਂਗਰਸ ਦੀਆਂ ਵਧੀਆ ਨੀਤੀਆਂ ਨੂੰ ਦੇਖਦੇ ਹੋਏ ਸ਼ਾਮਲ ਹੋਏ ਨੇ। ਗੱਲਬਾਤ ਸੁਣਾਵਾਂਗੇ ਇਹਨਾਂ ਯੁਵਾ ਜਿਹੜੇ ਨੌਜਵਾਨ ਹੈਗੇ, ਇਹਨਾਂ ਨਾਲ ਵੀ ਕੀਤੀ ਹੋਈ ਵੀ ਕਿਉਂ ਇਹਨਾਂ ਨੂੰ ਜਿਹੜੀ ਪਾਰਟੀ ਛੱਡੀ ਗਈ ਹੈ ਤੇ ਕਾਂਗਰਸ ਵਿੱਚ ਕਿਉਂ ਸ਼ਾਮਲ ਹੋਇਆ, ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਜਿਹੜੀ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖਜ਼ਾਨ ਸਿੰਘ, ਪਿੰਡ ਬਸੀ ਪ੍ਰਹਿਲਾਦਪੁਰ ਤੋਂ। ਮੈਂ ਆਪਣੇ ਜਿਹੜੇ ਮੇਰੇ ਵੀਰ ਭਰਾ ਮਿੱਤਰ ਆ, ਇਹ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਸੀਗੇ ਪਹਿਲਾਂ। ਹੁਣ ਇਹ ਉਹਨਾਂ ਤੋਂ ਦੁਖੀ ਹੋ ਕੇ, ਕਈ ਕੰਮਾਂ ਤੋਂ ਦੁਖੀ ਹੋ ਕੇ ਮੇਰੇ ਕੋਲ ਆਏ ਸੀ। ਫਿਰ ਮੈਂ ਇਹਨਾਂ ਨੂੰ ਆਪਣੇ ਐਕਸ ਐਮਐਲਏ ਜੋਗਿੰਦਰਪਾਲ ਜੀ ਹੋਣਾਂ ਕੋਲ ਲੈ ਕੇ ਆਇਆ ਤੇ ਉਹਨਾਂ ਦੀ ਪਾਰਟੀ ਜੁਆਇਨ ਕਰਾਈ ਹੈ।
ਕੀ ਆਸ਼ਵਾਸਨ ਮਿਲਿਆ ਜੋਗਿੰਦਰਪਾਲ ਜੀ ਵੱਲੋਂ? ਕਹਿੰਦੇ ਨੇ, ਕਈ ਵਾਰੀ ਕਹਿੰਦੇ ਨੇ ਮਾਨ ਸਨਮਾਨ ਨਹੀਂ ਸਾਨੂੰ ਮਿਲਦਾ, ਇਸ ਕਰਕੇ ਪਾਰਟੀ ਛੱਡਦੇ ਹਾਂ। ਅੱਜ ਇੱਥੇ ਆਏ ਹੋ, ਕੀ ਆਸ਼ਵਾਸਨ ਮਿਲਿਆ?
ਸਾਨੂੰ ਬਹੁਤ ਵਧੀਆ ਮਿਲੇ, ਅਸੀਂ ਗੱਲਬਾਤ ਕੀਤੀ, ਸਾਨੂੰ ਬਹੁਤ ਚੰਗਾ ਲੱਗਾ ਜੀ। ਤੇ ਇਹ ਸਾਡੇ ਮੇਰੇ ਨਾਲ ਜਿਹੜੇ ਜੁਆਇਨ ਹੋਏ ਆ, ਇਹਨਾਂ ਨੂੰ ਵੀ ਬਹੁਤ ਵਧੀਆ ਲੱਗਾ ਸਰ ਹੋਣਾਂ ਨਾਲ ਗੱਲਾਂ ਬਾਤਾਂ ਕਰਕੇ, ਸਰ ਹੋਣਾਂ ਦੀ ਹੌਸਲਾ ਅਫਜ਼ਾਈ ਕਰਕੇ। ਤੇ ਇਸ ਕਰਕੇ ਇਹ ਵੀ ਅੱਗੇ ਤੋਂ ਪੂਰਾ ਜ਼ੋਰ ਲਾਉਣਗੇ ਪਾਰਟੀ ਨੂੰ ਜਿਤਾਉਣ ਵਾਸਤੇ। ਜੋ ਵੀ ਪਿੱਛੇ ਗਲਤੀਆਂ ਹੋ ਗਈਆਂ, ਇਹ ਗਲਤੀ ਨੂੰ ਠਹਿਰਾਉਣ ਲਈ, ਸਹੀ ਕਰਨ ਲਈ ਇਹ ਮੇਰੇ ਨਾਲ ਤੁਰ ਕੇ ਪਾਰਟੀ 'ਚ ਆ ਗਏ।
ਉਹ ਆਮ ਆਦਮੀ ਪਾਰਟੀ ਛੱਡ ਕੇ ਬਸਤੀ ਪ੍ਰਹਲਾਦਪੁਰ ਤੋਂ ਮੇਰੇ ਕਾਫੀ ਭੈਣ ਭਰਾ ਪਰਿਵਾਰਕ ਜਿਹੜੇ ਆ, ਉਹ ਅੱਜ ਝਾੜੂ ਨੂੰ ਅਲਵਿਦਾ ਕਹਿ ਕੇ ਤੇ ਕਾਂਗਰਸ ਇਹਨਾਂ ਜੁਆਇਨ ਕੀਤੀ ਹੈ। ਮੇਰੇ ਵੱਲੋਂ ਮੇਰੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਇਹਨਾਂ ਦਾ welcome ਹੈ ਔਰ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ ਵੀ ਜਿਹੜਾ ਸਾਡਾ ਪਰਿਵਾਰ ਵਧੇ ਕਰਦਾ ਹੈ, ਇਹਨਾਂ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ 5 ਸਾਲ ਕਦੇ ਨਹੀਂ ਹੋਏ, 3.5 ਸਾਲ, 3.75 ਸਾਲ ਹੋ ਗਏ। ਇਸ ਪਾਰਟੀ ਨੇ ਝੂਠ ਬੋਲ ਕੇ ਤੇ ਸੱਤਾ ਤੇ ਕਾਬਜ਼ ਹੋਏ। ਅੱਜ ਕੋਈ ਵੀ ਇਹਨਾਂ ਦਾ ਵਾਅਦਾ ਪੂਰਾ ਨਹੀਂ। ਜਿਸ ਤਰ੍ਹਾਂ ਲੇਡੀ ਨੂੰ ਕਿਹਾ ਵੀ 1000 ਰੁਪਏ ਦਿਆਂਗੇ, ਕੁਛ ਨਹੀਂ। ਅੱਜ ਨਵਾਂ ਸ਼ੋਸ਼ਾ ਉਡਾਤਾ ਤੇ ਸਰਪੰਚਾਂ ਨੂੰ 2000 ਰੁਪਏ ਦਿਆਂਗੇ ਮਹੀਨਾ। 2000 ਰੁਪਏ ਤੇ ਪਹਿਲਾਂ ਤੁਸੀਂ ਲੇਡੀ ਨੂੰ ਦੇ ਵੀ ਬੈਠੇ, ਤੇ 2000 ਤੁਸੀਂ ਕਿੱਥੋਂ ਦੇ ਦੇਣਾ? ਸਭ ਦੇ ਸਭ ਝੂਠ ਤੇ ਝੂਠ। ਭਗਵੰਤ ਮਾਨ ਰੋਜ਼ ਅਖਬਾਰ 'ਚ, ਟੀਵੀ 'ਚ ਉੱਥੇ ਆ ਰਿਹਾ, ਲੈਟਰ ਦੇ ਰਿਹਾ, ਜੁਆਇਨਿੰਗ ਲੈਟਰ, ਇਹ ਲਓ ਜੀ, ਇਹ ਲਓ। ਮੈਂ ਸਾਡਾ ਡਿਸਟ੍ਰਿਕਟ ਪਠਾਨਕੋਟ ਤਿੰਨ ਕੌਂਸਟੀਚੁਐਂਸੀ ਹੈ, ਕੋਈ ਇੱਕ ਬੰਦੇ ਦਾ ਅੰਕੜਾ ਦੇ ਦੇ ਵੀ ਇਹਨੂੰ ਅਸੀਂ ਇਹ ਮਹਿਕਮੇ 'ਚ ਲਵਾਇਆ, ਕੁਛ ਨਹੀਂ ਹੈਗਾ। ਜਿੱਦਾਂ ਪੈਪਸੀ ਫੈਕਟਰੀ ਦੀ ਕੋਈ ਕਰਵਾਉਂਦੇ ਆ, ਉਹਦਾ ਲੈਟਰ ਦੇ ਦਿੰਦੇ ਆ ਵੀ ਇਹ ਅਸੀਂ ਕਰਵਾਤਾ ਜੀ, ਉਹ ਕੋਈ ਸਰਕਾਰੀ ਨੌਕਰੀ ਥੋੜ੍ਹੀ ਹੋਈ। ਜਿਹੜੇ ਸਾਡੀਆਂ ਸ਼ੂਗਰ ਮਿਲ ਦੀਆਂ ਗੰਨੇ ਦੀਆਂ ਚਲੀਆਂ ਨੇ, ਉਹਨਾਂ ਵਿੱਚ ਤਾਂ ਬੰਦਾ ਨਹੀਂ ਰਖਵਾ ਸਕੇ। ਸਭ ਗੱਲ ਇਹ ਆ ਵੀ ਝੂਠ ਤੇ ਝੂਠ ਇਹਨਾਂ ਲੋਕਾਂ ਕੋਲ ਹੈ, ਬਦਲੇ ਦੀ ਭਾਵਨਾ ਨਾਲ ਕੰਮ ਕਰਦੇ ਆ। ਜਿਹੜੇ ਬੰਦੇ ਸੱਚਾਈ ਬੋਲਦੇ ਆ, ਜਿਹਨੇ ਸੱਚਾਈ ਬੋਲਣੀ ਹੈ ਤੇ ਉਹ ਕੜਵੀ ਹੋਣੀ ਹੈ। ਜਿੱਦਾਂ ਹੁਣ ਬਿਕਰਮਜੀਤ ਸਿੰਘ ਮਜੀਠੀਆ ਨੂੰ ਫੜ ਲਿਆ, ਉਹਦਾ ਕੀ ਕਸੂਰ ਹੈ? ਇੱਕੋ ਕਸੂਰ ਉਹਦਾ ਕਿ ਉਹ ਗੱਲ ਨੂੰ ਬਿਲਕੁਲ ਟੂ the point ਕੱਢ ਕੇ ਸਾਹਮਣੇ ਕਰ ਦਿੰਦਾ, ਉਹਦਾ ਉਹ ਕਸੂਰ ਹੈ। ਤੇ ਸਾਡੇ ਖਹਿਰਾ ਸਾਹਿਬ ਦਾ ਕੀ ਕਸੂਰ ਹੈ? ਉਹਦਾ ਵੀ ਇਹੀ ਕਸੂਰ ਹੈ ਕਿ ਉਹ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਕਰਕੇ ਦੱਸਦਾ ਵੀ ਆਹ ਦੇਖ ਲਓ ਕੀ ਹੈ। ਸੋ ਮੇਰੇ ਕਹਿਣ ਦਾ ਭਾਵ ਇਹ ਆ, ਨਿਰਾ ਹੀ ਝੂਠ ਹੈ ਇਹਨਾਂ ਕੋਲ। ਤੇ ਮੇਰੀ ਲੋਕਾਂ ਅੱਗੇ ਅਪੀਲ ਹੈ, ਜਿਹਨੂੰ ਮਰਜ਼ੀ ਵੋਟ ਪਾਓ, ਲੇਕਿਨ ਇਹ ਝਾੜੂ ਵੱਲ ਤਾਂ ਲਾਗੇ ਨਹੀਂ ਨਾ ਲੱਗਣ ਦਿਓ। ਰਾਈਟ ਬੇਸ਼ੱਕ ਜਿਹੜਾ ਬਣਦਾ ਹੈ, ਉਹ ਬਣਦਾ ਕਾਂਗਰਸ ਪਾਰਟੀ ਦਾ। ਜਦੋਂ ਜਦੋਂ ਦੇਸ਼ ਦੇ ਵਿੱਚ ਕਾਂਗਰਸ ਆਈ, ਜਦੋਂ ਜਦੋਂ ਸੂਬੇ ਦੇ ਵਿੱਚ ਕਾਂਗਰਸ ਆਈ, ਸ਼ਾਂਤੀ ਔਰ ਤਰੱਕੀ ਹੋਈ। ਇਸ ਕਰਕੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ, ਭੈਣ ਭਰਾਵਾਂ ਅੱਗੇ, ਤਗੜੇ ਹੋ ਕੇ ਜਿਹੜੇ 27 'ਚ ਇਲੈਕਸ਼ਨ ਆਉਣੇ ਆ, ਇਹ ਕਾਂਗਰਸ ਪਾਰਟੀ ਨੂੰ ਪੂਰਨ ਬਹੁਮਤ ਨਾਲ ਜਿਤਾਓ। ਜੈ ਹਿੰਦ।